ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜੇ ਇਹ ਕਹਿੰਦੇ ਸੀ ਕਿ ਸਾਡੇ ਰਾਜ ਦੇ ਵਿੱਚ ਕਿਸੇ ਵੀ ਧੀ ਭੈਣ ਦੇ ਅੱਖ ਦੇ ਵਿੱਚ ਅਸੀਂ ਹੰਝੂ ਤੱਕ ਨਹੀਂ ਆਉਣ ਦੇਵਾਂਗੇ, ਪਰ ਉਹਨਾਂ ਦੇ ਰਾਜ ਦੇ ਵਿੱਚ ਅੱਜ ਕਈ ਮਹਿਲਾਵਾਂ ਨੇ ਜੋ ਵਿਧਵਾ ਹੋ ਚੁੱਕੀਆਂ ਨੇ, ਕਈ ਪੁੱਤ ਨੇ ਜੋ ਆਪਣੇ ਪਿਓ ਨੂੰ ਖੋ ਚੁੱਕੇ ਨੇ।
ਮੈਨੂੰ ਨਹੀਂ ਪਤਾ C I A staff ਨੇ ਕਿਸ ਬੇਸ ਤੇ ਉਹਨਾਂ ਨੂੰ ਕਿਡਨੈਪ ਕੀਤਾ, ਕੀ ਮਨਾਉਣਾ ਚਾਹੁੰਦੇ ਸੀ, ਕਿਉਂ ਮਾਰਕੁੱਟ ਹੋਈ, ਪਰ ਉਹਨਾਂ ਨੂੰ ਇੰਨਾ ਤਸੀਹੇ ਦੇ ਦੇ ਕੇ ਮਾਰਿਆ ਗਿਆ ਨਾ ਕਿ ਉਹਨਾਂ ਦੀ ਡੈਥ ਹੋ ਗਈ।
ਪੁਲਿਸ ਨੇ ਕੁਝ ਦੱਸਿਆ ਵੀ ਕਿਹੜੇ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ?
ਨਹੀਂ ਜੀ, ਪੁਲਿਸ ਕੁਛ ਪੁਲਿਸ ਕੋਲ ਕੁਛ ਨਹੀਂ ਹੈ ਦੱਸਣ ਨੂੰ, ਕੋਈ ਉਹਨਾਂ ਕੋਲ ਅਰੈਸਟ ਵਾਰੰਟ ਨਹੀਂ ਸੀ।
ਕੋਈ ਸਰਕਾਰ ਦਾ ਨੁਮਾਇੰਦਾ ਜਾਂ ਮੁੱਖ ਮੰਤਰੀ ਭਗਵੰਤ ਮਾਨ ਤੁਹਾਨੂੰ ਮਿਲਣ ਲਈ ਪਹੁੰਚਦੇ ਨੇ ਜਾਂ ਗੱਲਬਾਤ ਤੁਹਾਡੇ ਨਾਲ ਕੋਈ ਕਰਦੇ ਨੇ?
ਆਉਂਦੇ ਆ ਜੀ, ਆਉਂਦੇ ਆ, ਇਨਸਾਫ ਦੀ ਸਾਡੀ ਗੱਲ ਵੀ ਸੁਣ ਕੇ ਜਾਂਦੇ ਆ। ਜਦੋਂ ਅਸੀਂ ਕਹਿੰਦੇ ਹਾਂ ਕਿ ਅਰੈਸਟ ਕਰੋ ਤਾਂ ਉੱਥੇ ਉਹ ਚੁੱਪ ਹੋ ਜਾਂਦੇ ਆ। ਅੱਜ ਮੇਰੇ ਪਤੀ ਗਏ ਆ, ਕੱਲ ਨੂੰ ਕੋਈ ਹੋਰ ਨਾ ਜਾਵੇ, ਮੈਂ ਤਾਂ ਇਹੀ ਚਾਹੁੰਦੀ ਹਾਂ ਜੀ। ਇਹਨਾਂ ਤੋਂ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤੀ ਜਾਵੇ ਤੇ ਇਹਨਾਂ ਨੂੰ ਫਾਹੇ ਲਾਇਆ ਜਾਵੇ।
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜੇ ਇਹ ਕਹਿੰਦੇ ਸੀ ਕਿ ਸਾਡੇ ਰਾਜ ਦੇ ਵਿੱਚ ਕਿਸੇ ਵੀ ਧੀ ਭੈਣ ਦੇ ਅੱਖ ਦੇ ਵਿੱਚ ਅਸੀਂ ਹੰਝੂ ਤੱਕ ਨਹੀਂ ਆਉਣ ਦੇਵਾਂਗੇ, ਪਰ ਉਹਨਾਂ ਦੇ ਰਾਜ ਦੇ ਵਿੱਚ ਅੱਜ ਕਈ ਮਹਿਲਾਵਾਂ ਨੇ ਜੋ ਵਿਧਵਾ ਹੋ ਚੁੱਕੀਆਂ ਨੇ, ਕਈ ਪੁੱਤ ਨੇ ਜੋ ਆਪਣੇ ਪਿਓ ਨੂੰ ਖੋ ਚੁੱਕੇ ਨੇ। ਨਰਿੰਦਰਦੀਪ ਸਿੰਘ ਜੋ ਪੁਲਿਸ ਦੇ ਅਡਿੱਕੇ ਚੜ੍ਹ ਕੇ ਬੀਤੇ ਦਿਨਾਂ ਦੇ ਵਿੱਚ ਇਸ ਦੁਨੀਆ ਤੋਂ ਅਕਾਲ ਚਲਾਨਾ ਕਰ ਜਾਂਦੇ ਨੇ ਤੇ ਅੱਜ ਉਹਨਾਂ ਦੇ ਇਨਸਾਫ ਦੇ ਲਈ ਲੁਧਿਆਣਾ ਦੇ ਵਿੱਚ ਉਹਨਾਂ ਦੇ ਧਰਮ ਪਤਨੀ ਜੀ ਪਹੁੰਚੇ ਨੇ। ਮੈਮ, ਜਿਵੇਂ ਤੁਹਾਨੂੰ ਦੁੱਖ ਆ, ਸਾਰਿਆਂ ਨੂੰ ਉਸ ਗੱਲ ਦਾ ਪੂਰਾ ਦੁੱਖ ਆ, ਸਾਰੇ ਅੱਜ ਤੁਹਾਡੇ ਨਾਲ ਖੜੇ ਨੇ। ਪੁਲਿਸ ਇਸ ਨੂੰ ਐਕਸੀਡੈਂਟ ਕਹਿ ਰਹੀ ਆ, ਤੁਸੀਂ ਇਸ ਨੂੰ ਕਤਲ ਕਹਿ ਰਹੇ ਹੋ। ਇਹ ਜੋ ਪੂਰੀ ਘਟਨਾ ਹੋਈ ਆ, ਉਸ ਤੋਂ ਪਹਿਲਾਂ ਨਰਿੰਦਰਦੀਪ ਨਾਲ ਤੁਹਾਡੀ ਕੀ ਗੱਲਬਾਤ ਹੋਈ ਸੀ?
ਜਿਵੇਂ ਉਹ ਡਿਊਟੀ ਜਾਂਦੇ ਸੀ ਰੂਟੀਨ 'ਚ, ਉਵੇਂ ਹੀ ਸਵਾ ਅੱਠ ਵਜੇ ਡਿਊਟੀ ਗਏ ਸੀ। ਵਿੱਚੇ ਵੀ ਮੇਰੀ ਗੱਲ ਹੋਈ ਸੀ ਸਾਢੇ ਕੁ ਨੌ ਵਜੇ, ਉਹਨਾਂ ਨੇ ਕਿਹਾ ਕਿ ਮੈਂ ਦਸ ਵਜੇ ਮੇਰੀ ਕਲਾਸ ਸ਼ੁਰੂ ਹੋ ਜਾਊਗੀ ਤਾਂ ਕਾਲ ਨਾ ਕਰਿਓ, ਤਾਂ ਬਸ ਇਹੀ ਜ਼ਿਕਰ ਸੀਗਾ। ਉਸ ਤੋਂ ਬਾਅਦ ਸ਼ਾਮ ਨੂੰ ਮੇਰੀ ਗੱਲ ਹੋਈ ਸੀਗੀ, ਤਾਂ ਨਾਰਮਲੀ ਵੀ ਛੇ ਵਜੇ ਤੱਕ ਉਹ ਘਰੇ ਆ ਜਾਂਦੇ ਸੀ। ਮੈਂ ਸਾਢੇ ਪੰਜ ਉਹਨਾਂ ਨੂੰ ਕਾਲ ਕੀਤੀ ਕਿ ਤੁਸੀਂ ਕਦੋਂ ਤੱਕ ਆ ਰਹੇ ਹੋ, ਵੀ ਮੈਂ ਚਾਹ, ਕਹਿੰਦੇ ਕਿ ਕਿਉਂਕਿ ਚਾਹ ਅਸੀਂ ਇਕੱਠੇ ਪੀਂਦੇ ਸੀ ਸ਼ਾਮ ਦੀ, ਉਹਨਾਂ ਨੇ ਕਿਹਾ ਕਿ ਨੈਂਸੀ ਚਾਹ ਰੱਖ ਤੇ ਮੈਂ ਆਇਆ। ਤਾਂ ਬੜਾ ਹੀ ਨਾਰਮਲ, ਕੋਈ ਮੈਨੂੰ ਇੱਦਾਂ ਨਹੀਂ ਲੱਗਿਆ ਵੀ ਕੁਛ ਅਬਨੋਰਮਲ ਚੀਜ਼ ਹੁੰਦੀ ਹੈ, ਕੋਈ ਸਟ੍ਰੈਸ ਹੁੰਦਾ, ਨਾਰਮਲੀ ਗੱਲ ਹੋਈ ਸੀ। ਆ ਰਹੇ ਸੀ ਡਿਊਟੀ ਤੋਂ, ਮੈਨੂੰ ਨਹੀਂ ਪਤਾ C I A staff ਨੇ ਕਿਸ ਬੇਸ ਤੇ ਉਹਨਾਂ ਨੂੰ ਕਿਡਨੈਪ ਕੀਤਾ, ਕੀ ਮਨਾਉਣਾ ਚਾਹੁੰਦੇ ਸੀ, ਕਿਉਂ ਮਾਰਕੁੱਟ ਹੋਈ, ਪਰ ਉਹਨਾਂ ਨੂੰ ਇੰਨਾ ਤਸੀਹੇ ਦੇ ਦੇ ਕੇ ਮਾਰਿਆ ਗਿਆ ਨਾ ਕਿ ਉਹਨਾਂ ਦੀ ਡੈਥ ਹੋ ਗਈ।
ਕਿਹੜੇ ਮਾਮਲੇ ਦੇ ਵਿੱਚ ਪੁਲਿਸ ਨੇ ਕੁਝ ਦੱਸਿਆ ਵੀ ਕਿਹੜੇ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ?
ਨਹੀਂ ਜੀ, ਪੁਲਿਸ ਕੁਛ ਪੁਲਿਸ ਕੋਲ ਕੁਛ ਨਹੀਂ ਹੈ ਦੱਸਣ ਨੂੰ, ਕੋਈ ਉਹਨਾਂ ਕੋਲ ਅਰੈਸਟ ਵਾਰੰਟ ਨਹੀਂ ਸੀ, ਕੋਈ ਡਾਊਟ ਨਹੀਂ ਸੀ, ਕੁਛ ਦੱਸ ਹੀ ਨਹੀਂ ਰਹੇ ਹੈ ਕਿ ਕਿਉਂ ਚੱਕਿਆ ਸੀ।
ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ, ਬਾਅਦ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ। ਉਸ ਤੋਂ ਬਾਅਦ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਮੁੱਖ ਮੰਤਰੀ ਭਗਵੰਤ ਮਾਨ ਤੁਹਾਨੂੰ ਮਿਲਣ ਲਈ ਪਹੁੰਚਦੇ ਨੇ ਜਾਂ ਗੱਲਬਾਤ ਤੁਹਾਡੇ ਨਾਲ ਕੋਈ ਕਰਦੇ ਨੇ?
ਆਉਂਦੇ ਆ ਜੀ, ਆਉਂਦੇ ਆ, ਇਨਸਾਫ ਦੀ ਸਾਡੀ ਗੱਲ ਵੀ ਸੁਣ ਕੇ ਜਾਂਦੇ ਆ। ਜਦੋਂ ਅਸੀਂ ਕਹਿੰਦੇ ਹਾਂ ਕਿ ਅਰੈਸਟ ਕਰੋ ਤਾਂ ਉੱਥੇ ਉਹ ਚੁੱਪ ਹੋ ਜਾਂਦੇ ਆ।
ਕਿਹੜੇ ਕਿਹੜੇ ਤੁਹਾਨੂੰ ਲੱਗਦੇ ਨੇ ਇਸ ਦੇ ਵਿੱਚ ਸ਼ੱਕੀ ਮੁਲਾਜ਼ਮ ਨੇ ਜੀ?
ਸ਼ੱਕੀ ਜੋ ਲੋਕ ਕਲਪ੍ਰਿਟਸ ਨੇ, ਉਹਨਾਂ ਨੂੰ ਤਾਂ ਅਸੀਂ ਉਹਨਾਂ ਦਾ ਨਾਮ ਤਾਂ ਦੇ ਹੀ ਦਿੱਤਾ, ਜਿਨ੍ਹਾਂ 'ਚ ਅਵਤਾਰ ਸਿੰਘ ਤਾਰੀ ਨੇ ਜੋ ਮੇਨ ਅਕਿਊਜ਼ਡ ਹੈ, ਜਿਨ੍ਹਾਂ ਨੇ ਕੀਤਾ ਇਹ ਕੰਮ, ਕਿਉਂਕਿ ਜੋ ਗਗਨ ਨੇ ਦੱਸਿਆ, ਇਹ ਸੱਤ ਜਾਣੇ ਸੀ ਟੋਟਲ, ਹਲੇ ਚਾਰ ਜਾਣੇ ਤੇ ਐਫ ਆਈ ਆਰ ਹੋਈ ਹੈ। ਹਲੇ ਵੀ ਲੋਕ ਹੈ ਜੋ ਵਿੱਚ ਇਨਕਲੂਡਡ ਹੈ, ਜਿਨ੍ਹਾਂ ਦਾ ਨਾਮ ਦਰਜ ਨਹੀਂ ਹੋਇਆ ਤੇ ਬਾਕੀ ਜਾਣੇ ਨਾਮ ਨਹੀਂ ਪਤਾ ਕਿਉਂਕਿ ਉਹ ਸਿਵਲ ਡਰੈਸ 'ਚ ਸੀ।
ਪੋਸਟਮਾਰਟਮ ਦੀ ਜੋ ਰਿਪੋਰਟ ਆਈ ਆ, ਉਸ ਦੇ ਵਿੱਚ ਕੀ ਕੁਝ ਖੁਲਾਸੇ ਹੋਏ ਆ?
ਉਹਦੇ 'ਚ ਸਿਰ ਤੋਂ ਲੈ ਕੇ ਪੈਰ ਤੱਕ ਇੰਨੀ ਚੋਟਾਂ ਹੈ, ਇੰਨੇ ਜ਼ਖਮ ਹੈ, ਉਹ ਸਾਫ਼ ਇੰਡੀਕੇਟ ਕਰਦਾ ਹੈ ਕਿ ਇਲੈਕਟ੍ਰਿਕ ਸ਼ੌਕ ਲਗਾਇਆ ਗਿਆ ਹੈ, ਕਿਉਂਕਿ ਸ- ਸਿਰ ਦੇ ਵਿੱਚ, ਕੰਨਾਂ ਦੇ ਪਿੱਛੇ ਸਿਮੈਟ੍ਰੀਕਲ ਨਿਸ਼ਾਨ ਨੇ, ਜਿਵੇਂ ਆਪਾਂ ਕਹਿੰਦੇ ਗੋਲੇ ਬਣ ਜਾਂਦੇ ਆ, ਤਾਂ ਐਕਸੀਡੈਂਟ ਹੁੰਦਾ ਇਦਾਂ ਦਾ ਕੁਝ ਨਹੀਂ ਹੁੰਦਾ। ਸਿਮੈਟ੍ਰੀਕਲ ਚੋਟਾਂ ਨੇ, ਪ੍ਰਾਈਵੇਟ ਪਾਰਟਸ ਤੇ ਪਿੰਸ ਮਾਰੀਆਂ ਗਈਆਂ, ਤਾਂ ਬਹੁਤ ਇਦਾਂ ਦੇ ਨੂੰ ਹੈਗੇ ਜੋ ਕਿ ਪ੍ਰੂਵ ਕਰਦੇ ਕਿ ਐਕਸੀਡੈਂਟ ਤਾਂ ਬਿਲਕੁਲ ਵੀ ਨਹੀਂ ਹੈ ਇਹ।
ਤੇਈ ਦਿਨ ਹੋ ਗਏ ਤੁਸੀਂ ਲਗਾਤਾਰ ਇਹ ਲੜਾਈ ਲੜ ਰਹੇ ਹੋ, ਹੁਣ ਤੱਕ ਇਨਸਾਫ ਨਹੀਂ ਮਿਲਿਆ। ਹੋਰ ਕਿੰਨਾ ਕੁ ਸਮਾਂ ਤੁਸੀਂ ਇਹ ਲੜਾਈ ਲੜੋਗੇ?
ਮੈਨੂੰ ਜਿੱਥੇ ਤੱਕ ਜਾਣਾ ਪਿਆ ਮੈਂ ਜਾਊਂਗੀ, High Court, Supreme Court, I am ready. ਮੈਨੂੰ ਪਤਾ ਹੈ ਆ ਸਾਰਾ ਪੰਜਾਬ ਮੇਰੇ ਨਾਲ ਹੈ। ਬਸ ਇਹੀ ਹੈ, ਜੋ ਵੀ ਮੈਨੂੰ ਸੁਣ ਰਿਹਾ, ਪਲੀਜ਼ ਮੈਨੂੰ ਸਪੋਰਟ ਕਰੋ। ਆ ਜਸਟਿਸ ਤਾਂ ਲੈ ਕੇ ਰਹੂੰਗੀ।
ਇਨਸਾਫ ਪ੍ਰਤੀ ਮੰਗ ਕੀ ਆ ਸਰਕਾਰ ਤੋਂ ਤੁਹਾਡੀ?
ਪਹਿਲੀ ਮੰਗ ਇਹ ਹੈ ਜੀ ਕਿ ਅਰੈਸਟ ਕਰਨ ਇਹਨਾਂ ਨੂੰ ਜਿਹੜੇ ਵੀ ਕਲਪ੍ਰਿਟਸ ਹੈ। ਕਿਉਂ ਪੁਲਿਸ ਬਚਾ ਰਹੀ ਹੈ ਇਹਨਾਂ ਨੂੰ? ਜੇ ਸਾਰੀ ਪੁਲਿਸ ਮਾੜੀ ਨਹੀਂ ਹੈ ਤਾਂ ਜਿਹੜੇ ਮਾੜਾ ਕਰ ਰਹੇ ਆ ਉਹਨਾਂ ਨੂੰ ਤਾਂ ਪਕੜੋ। ਅੱਜ ਮੇਰੇ ਪਤੀ ਗਏ ਹੈ, ਕੱਲ ਨੂੰ ਕੋਈ ਹੋਰ ਨਾ ਜਾਵੇ, ਮੈਂ ਤਾਂ ਇਹੀ ਚਾਹੁੰਦੀ ਹਾਂ ਜੀ। ਤੇ ਇਹਨਾਂ ਤੋਂ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤੀ ਜਾਵੇ ਤੇ ਇਹਨਾਂ ਨੂੰ ਫਾਹੇ ਲਾਇਆ ਜਾਵੇ।
ਕਿਤੇ ਨਾ ਕਿਤੇ ਅੱਜ ਰੋਸ ਤੁਹਾਡੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ, ਤੁਸੀਂ ਸਿੱਧਾ ਤਾਂ ਨਹੀਂ ਕਿਹਾ ਪਰ ਤੁਸੀਂ ਇਹ ਕਿਹਾ ਵੀ ਕਿਸੇ ਵਧੀਆ ਕੈਂਡੀਡੇਟ ਨੂੰ ਚੁਣਿਓ, ਵੀ ਆਮ ਆਦਮੀ ਪਾਰਟੀ ਨੂੰ ਨਾ ਚੁਣਿਓ। ਨੋਟਾ ਤੱਕ ਦਾ ਤੁਸੀਂ ਕਿਹਾ ਵੀ ਜੇਕਰ ਕੋਈ ਵਧੀਆ ਨਹੀਂ ਲੱਗਦਾ ਤਾਂ ਨੋਟਾ ਦਵਾ ਦਿਓ। ਉਹ ਤੁਸੀਂ ਕਿਉਂ ਮਜਬੂਰਨ ਕਹਿ ਰਹੇ ਹੋ ਅੱਜ?
ਮੈਂ ਇਹ ਕਹਿ ਰਹੀ ਹਾਂ ਕਿਉਂਕਿ ਮੈਂ ਲੁਧਿਆਣੇ ਦਾ ਟਰੈਕ ਰਿਕਾਰਡ ਚੈੱਕ ਕੀਤਾ, ਇੱਥੇ ਪੰਜਾਹ ਪਰਸੈਂਟ ਲੋਕ ਜੋ ਵੋਟ ਆ ਪਾਉਂਦੇ ਹੀ ਨਹੀਂ। ਕਿਉਂ ਨਹੀਂ ਪਾਉਂਦੇ, I don't know. ਇਹ ਨਹੀਂ ਕਿਉਂਕਿ ਆਮ ਇਨਸਾਨ ਸ਼ਾਇਦ ਇਹ ਸੋਚਦਾ ਹੈ ਕਿ ਇਹ ਲਾਇਕ ਹੀ ਨਹੀਂ ਹੈ, ਅਸੀਂ ਕਿਉਂ ਜਾ ਕੇ ਵੋਟ ਪਾਈਏ, ਕੋਈ ਵੀ ਜਿੱਤ ਜੇ ਕੋਈ ਫਰਕ ਨਹੀਂ ਪੈਣਾ। ਇੱਕ ਆਮ ਇਨਸਾਨ ਹੋਣ ਦੇ ਨਾਤੇ ਮੈਂ ਮੇਰੀ ਵੀ ਆਹੀ ਸੋਚ ਹੈ ਕਿ ਕੀ ਫਾਇਦਾ ਵੋਟ ਪਾ ਕੇ। ਬਟ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਪਲੀਜ਼ ਤੁਹਾਡੇ ਕੋਲੇ ਵੋਟ ਹੈ, ਆਪਣੇ ਕੋਲੇ ਬਹੁਤ ਵੱਡੀ ਪਾਵਰ ਹੁੰਦੀ ਹੈ। ਜੇ ਆਪਾਂ ਇੱਕ ਇੱਕ ਕਰਕੇ ਵੀ ਜਿੰਨੇ ਪਰਸੈਂਟੇਜ ਬਣਾ ਸਕੀਏ, ਆਪਾਂ ਇੱਕ ਸਹੀ ਇਨਸਾਨ ਨੂੰ ਵੋਟ ਕਰ ਸਕੀਏ, ਤਾਂ ਇਹ ਬਹੁਤ ਵੱਡੀ ਚੀਜ਼ ਹੋਊਗੀ। ਜਿਵੇਂ ਅੱਜ ਮੇਰੇ ਨਾਲ ਹੋਇਆ, ਕਿਸੇ ਹੋਰ ਨਾਲ ਨਹੀਂ ਹੋਊਗਾ। If the right candidate wins, ਇਹ ਵੀ ਆਪਣੀ ਜਿੱਤ ਹੈ। ਅਗਰ ਤੁਹਾਨੂੰ ਲੱਗਦਾ ਹੈ ਕਿ ਕੋਈ ਜਿੱਤਣ ਦੇ ਲਾਇਕ ਹੀ ਨਹੀਂ ਹੈ, ਡਿਜ਼ਰਵਿੰਗ ਹੀ ਨਹੀਂ ਹੈ, ਫਿਰ ਆਪਣੇ ਕੋਲ ਐਟ ਲਾਸਟ ਨੋਟਾ ਵੀ ਹੈ, ਤਾਂ ਲੋਕਤੰਤਰ ਤਾਂ ਹੈ ਹੀ ਹੈ, ਕਮ ਸੇ ਕਮ ਇਹ ਪੁਲਿਸ ਰਾਜ ਤਾਂ ਨਹੀਂ ਬਣੂਗਾ।
ਤਾਂ ਇਹ ਇਹ ਉਹ ਲੋਕ ਨੇ ਜੋ ਕਦੇ ਧਰਨੇ ਦੇ ਵਿੱਚ ਨਹੀਂ ਆਏ, ਇਹਨਾਂ ਨੂੰ ਕਿਸੇ ਜਥੇਬੰਦੀ ਦਾ ਨਾਂ ਨਹੀਂ ਪਤਾ, ਪਰ ਅੱਜ ਸਰਕਾਰ ਪ੍ਰਤੀ ਇੰਨੇ ਕੁ ਮਜਬੂਰ ਹੋ ਚੁੱਕੇ ਨੇ ਕਿ ਇਹਨਾਂ ਨੂੰ ਸੜਕਾਂ ਤੇ ਰੁਲਣਾ ਪੈ ਰਿਹਾ। ਇੱਕ ਤਸਵੀਰ ਇਹ ਵੀ ਦਿਖਾ ਦਿਓ ਕਿ ਨਿੱਕਾ ਬੱਚਾ ਜਿਹਦੀ ਉਮਰ ਮਹਿਜ ਚਾਰ ਤੋਂ ਪੰਜ ਸਾਲ ਹੈ, ਅੱਜ ਆਪਣੇ ਪਿਤਾ ਦੇ ਲਈ ਇਨਸਾਫ ਮੰਗਣ ਦੇ ਲਈ ਆਇਆ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਇਹ ਗੱਲ ਕਹਿੰਦੀ ਸੀ, ਛੇ ਸਾਲ ਦੇ ਤੁਸੀਂ ਅੱਜ ਤੁਸੀਂ ਅੱਜ ਉਰੇ ਕੀ ਕਰਨ ਆਏ ਹੋ?
छह छह साल का हूँ मैं।
ਇਨਸਾਫ ਦਿਓ, ਇਨਸਾਫ ਦਿਓ।
ਇਨਸਾਫ ਮੰਗਣੇ ਆਏ ਬੋਲਦੇ।
ਤਾਂ ਇਹ ਬੱਚਾ ਅੱਜ ਇਨਸਾਫ ਲੈਣ ਦੇ ਲਈ ਆਪਣੇ ਪਿਤਾ ਜਿਹਦਾ ਜੋ ਕਿ ਇਸ ਦੁਨੀਆ ਤੋਂ ਚਲਾ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਸਰਕਾਰ ਜੋ ਕਹਿੰਦੀ ਸੀ ਕਿ ਧੀਆਂ ਭੈਣਾਂ ਦੀਆਂ।